ਹਾਂਜੀ ਦੋਸਤੋ, ਕਿਵੇਂ ਹੋ ਫਿਰ? ਲੱਗਦੇ ਹੋ ਨਾ ਫਿਰ ਬਲੌਗ ਤੇਰੀ ਝੜੀ, ਦੇਸੀ ਬਲੌਗ, ਦੇਸੀ ਬਲੌਗ। ਤੇ ਤਿੰਨ ਚਾਰ ਹੋ ਗਏ ਆਪਾਂ ਪਾਏ ਆ, ਤੇ ਵਧੀਆ ਤੁਸੀਂ ਸਾਥ ਦਿੰਦੇ ਹੋ। ਤੇ ਅੱਜ ਵੀ ਫਿਰ ਰੂਟੀਨ ਦੀ ਤਰ੍ਹਾਂ ਹੋਇਆ ਸ਼ੁਰੂ ਤੇ ਕੰਮ ਕਾਰ ਕੀਤੇ ਤੇ ਆ ਗਏ ਦਫ਼ਤਰ। ਤੇ ਚੱਲ ਬਈ ਭਾਈ ਫਿਰ ਹੁਣ ਕੰਮ ਤੇ, ਤੇ ਚਲੋ ਫਿਰ ਵੇਖੋ ਸਾਡੇ ਦੇਸੀ ਬਲੌਗ ਤੇ ਕਰੋ ਐਂਟਰਟੇਨਮੈਂਟ।
ਲਓ ਬਈ ਮਿੱਤਰੋ, ਨਿਕਲੇ ਰੋਜ਼ਾਨਾ ਦੀ ਤਰ੍ਹਾਂ ਘਰੋਂ ਫਿਰ ਆਪਾਂ ਅੱਜ ਫੇਰ ਮੋਟਰਸਾਈਕਲ ਤੇ, ਚੁੱਕੀ ਬੰਦੂਕ ਤੇ ਖੋਲ੍ਹੀ ਘੋੜੀ ਤੇ ਆ ਗਏ ਫਿਰ ਬਾਜ਼ਾਰ ਨੂੰ। ਟੇਕਿਆ ਬਾਬਾ ਫਰੀਦ ਪਹੁੰਚੇ ਤੇ ਟੇਕਿਆ ਮੱਥਾ ਤੇ ਲਿਆ ਫਿਰ ਰੋਜ਼ਾਨਾ ਦੀ ਤਰ੍ਹਾਂ ਫਿਰ ਅਸ਼ੀਰਵਾਦ। ਤੇ ਫਿਰ ਉਸ ਤੋਂ ਬਾਅਦ ਆਪਾਂ ਅੱਜ ਜਾਣਾ ਸੀ ਚੰਦਬਾਜੇ। ਅੱਜ ਕਿਸਾਨ ਯੂਨੀਅਨ ਵੱਲੋਂ ਵੱਡਾ ਪ੍ਰੋਗਰਾਮ ਸੀ ਤੇ ਉੱਥੇ ਗਏ ਸੀ। ਤਾਂ ਰਸਤੇ ਦੇ ਵਿੱਚ ਵੀਡੀਓ ਬਣਾਈ ਟੇਢੀ ਮੇਢੀ ਕਰਕੇ। ਤੇ ਵੇਖੋ ਜੀ, ਆਹ ਮੰਗਾਂ ਨੂੰ ਲੈ ਕੇ ਅੱਜ ਪ੍ਰਦਰਸ਼ਨ ਕਰਨਾ ਸੀਗਾ, ਟਰੈਕਟਰ ਮਾਰਚ ਸੀ। ਟਰੈਕਟਰਾਂ ਦਾ ਹੜ੍ਹ ਆਇਆ ਪਿਆ ਸੀ ਅੱਜ ਉੱਥੇ ਮੰਡੀ ਦੇ ਵਿੱਚ। ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਯੂਨੀਅਨ ਜਿਵੇਂ ਦਿੱਲੀ ਵਿੱਚ ਸੰਘਰਸ਼ ਕਰੀ ਜਾਂਦੀ ਆ, ਤੇ ਇੱਥੇ ਹੀ ਅੱਜ ਵੱਡਾ ਪ੍ਰਦਰਸ਼ਨ ਸੀਗਾ ਤੇ ਟਰੈਕਟਰ ਇਕੱਠੇ ਕੀਤੇ ਸੀ। ਟਰੈਕਟਰ ਹੀ ਟਰੈਕਟਰ, ਬੜੇ ਟਰੈਕਟਰ ਸੀ ਬਾਈ, ਬੱਲੇ ਬੱਲੇ ਹੋਈ ਪਈ ਸੀ। ਆਪਾਂ ਵੀ ਫਿਰ ਆਪਦੇ ਚੈਨਲ ਵਾਸਤੇ ਕੀਤਾ ਕੰਮ, ਪਹਿਲਾਂ ਡੇਲੀ ਪੋਸਟ, ਚਲੋ ਜੀ। ਫਿਰ ਉਸ ਤੋਂ ਬਾਅਦ ਆਪਾਂ ਗੱਲਬਾਤ ਕਰਨੀ ਸੀ ਜਗਬਾਣੀ ਵਾਸਤੇ, ਜਗਬਾਣੀ ਤੇ ਵੀ ਕੰਮ ਕੀਤਾ, ਵੱਡਾ ਬਣ ਗਿਆ ਮੈਂ ਪੱਤਰਕਾਰ। ਲਓ ਜੀ, ਫਿਰ ਆ ਗਏ ਅਸੀਂ ਦਫ਼ਤਰ, ਫਿਰ ਬਣਾਈਆਂ ਖਬਰਾਂ, ਜਿਉਂ ਲੱਗਾ ਧਿਆਨ, ਫਿਰ ਕਿਵੇਂ ਲੱਗਾ ਪਿਆ ਫੋਨ ਦੇ ਵਿੱਚ ਵੜਿਆ ਹੋਇਆ। ਤੇ ਫਿਰ ਆ ਗਿਆ ਗੁਰਵਿੰਦਰ ਸਿੱਖਾਂ ਵਾਲੇ ਦਾ ਫੋਨ, ਕਹਿੰਦਾ ਵੀ ਮੇਰੀ ਵੀ ਵੀਡੀਓ ਕਰਕੇ ਜਾ ਵੀ ਮੈਂ ਕੰਮ ਸ਼ੁਰੂ ਕੀਤਾ। ਮੈਂ ਗਿਆ ਤੇ ਉੱਥੇ ਪਹਿਲਾਂ ਹੀ ਸਹੋਤਾ ਸਾਹਿਬ ਸਾਡੇ ਫਿਰਨ। ਲਓ ਜੀ, ਸਹੋਤਾ ਸਾਹਿਬ ਉੱਥੇ ਖਾਈ ਜਾਣ ਤੇ ਮੈਨੂੰ ਵੀ ਪਹੁੰਚਿਆ ਤੇ ਫਿਰ ਮੈਂ ਕਿਹਾ ਚਲ ਆਪਾਂ ਬਣਾਉਣੇ ਆ। ਫਿਰ ਬਾਈ ਕਹਿੰਦਾ ਮੇਰੇ ਖਬਰ ਕੀਤੀ ਆ ਤੇ ਕੁਝ ਖਾ ਕੇ ਜਾਣਾ। ਲੈ ਬਾਈ ਨੇ ਮੰਗਾ ਲਏ ਤਿੰਨ ਕੋਕ, ਨਾਲ ਮੇਰੇ ਸੀਗਾ ਬੱਬੂ। ਤੇ ਆਹ ਗਿਰੀਆਂ ਬੜੀਆਂ ਸਵਾਦ ਸੀ ਬਾਈ ਦੀਆਂ, ਨਾਲ ਛੋਲੇ ਸੀ, ਨਾਲ ਆਲੂ ਚਿਪਸ ਸੀਗੇ। ਬਾਈ ਬੜਾ ਹੀ ਸਵਾਦ ਲਿਆਉਂਦਾ ਤੇ ਆਪਾਂ ਇਹਦੀ ਤਿਆਰ ਕੀਤੀ ਵੀਡੀਓ ਇੰਟਰਵਿਊ ਤੇ ਆਪਣੇ ਫਰੀਦਕੋਟ ਖਬਰਨਾਮਾ ਤੇ ਪਾਵਾਂਗੇ। ਆਹ ਵੇਖੋ, ਇਹ ਠਾਹ ਠਾਹ ਆਪਾਂ ਦਾ ਖਾਧਾ ਤੇ ਬਹੁਤ ਸੋਹਣਾ ਬਾਈ ਗੱਲਾਂ ਕੀਤੀਆਂ। ਬਾਈ ਵੇਖੀ ਜਾਵੇ ਕਿਵੇਂ ਨੇਰੀਆਂ ਲਿਆਈ ਜਾਂਦਾ, ਖਾਈ ਜਾਂਦਾ ਬੈਠਾ ਕਿਵੇਂ। ਇਹਦੀ ਕੀਤੀ ਹੈ ਬਾਈ, ਇਹ ਵੀ ਬਲੌਗ ਦਿਖਾਵਾਂਗੇ ਆਪਾਂ। ਫਿਰ ਦਫ਼ਤਰ ਆ ਕੇ ਥੋੜ੍ਹੀ ਜਿਹੀ ਕੀਤੀ ਰੈਸਟ ਤੇ ਮੈਂ ਕਿਹਾ ਪੈਨੇ, ਅੱਖਾਂ ਉੱਖਾਂ ਦੁਖਣ ਲੱਗ ਗਈਆਂ ਸੀ। ਉੱਧਰ ਬੱਬੂ ਚਪੜ ਲੱਗ ਗਿਆ ਰੋਟੀਆਂ, ਕਹਿੰਦਾ ਬਾਈ ਰੋਟੀ ਖਾਣੀ। ਮੈਂ ਕਿਹਾ ਹੁਣ ਤਾਂ ਇੰਨਾ ਕੁਛ ਡੱਪ ਕੇ ਆਏ, ਅਜੇ ਫੇਰ ਰੋਟੀਆਂ ਖਾਣੀਆਂ ਬਾਈ ਓਏ। ਲੈ ਫਿਰ ਕਹਿੰਦਾ ਬਾਈ ਮੈਂ ਕੀ ਕਰਾਂ, ਮੈਂ ਤਾਂ ਖਾਣੀਆਂ ਹੀ ਯਾਰ ਕਹਿੰਦਾ। ਚਲੋ ਜੀ ਠੀਕ ਆ ਜੀ। ਫਿਰ ਦੁਬਾਰਾ ਫਿਰ ਆਪਾਂ ਆਪਣੇ ਚੈਨਲ ਤੇ ਪਾਉਣੀਆਂ ਸੀ ਖਬਰਾਂ ਤੇ ਹੋ ਗਏ ਫਿਰ ਆਪਾਂ ਲਾਈਵ ਪਾਉਣ ਲੱਗ ਗਏ ਤੇ ਮਗਰੋਂ ਫਿਰ ਹੋ ਗਿਆ ਦੁਪਹਿਰ ਦਾ ਫਿਰ ਟਾਈਮ। ਲਓ ਜੀ, ਬ੍ਰੈਡ ਤੇ ਨਾਲ ਟਿੱਕੀ ਬਣਾ ਕੇ ਨਾਲ ਚਾਹ ਤੇ ਆਹ ਤਿੰਨ ਭੁੱਖੜ ਯਾਰ ਫੇਰ ਆ ਗਏ ਦੋ, ਇਹਨਾਂ ਨੇ ਲਓ ਜੀ ਲਿਆ ਦਿੱਤੀਆਂ ਨੇਰੀਆਂ। ਅੱਜ ਤਾਂ ਅੱਜ ਮੌਸਮ ਠੰਡਾ ਸੀ ਤੇ ਮੈਂ ਵੀ ਫਿਰ ਚਪੜੇ ਚਪੜੇ ਖਾਧਾ। ਹੱਲ ਮੈਂ ਕਿਹਾ ਫਿਰ ਦੱਸਦਾ ਫਿਰ ਕਹੂੰਗਾ ਪਤਾ ਨਹੀਂ ਖਾਂਦਾ ਕਿ ਨਹੀਂ ਖਾਂਦਾ। ਬ੍ਰੈਡਾਂ ਦੇ ਵਿੱਚ ਟਿੱਕੀ ਲਾ ਕੇ ਨਜ਼ਾਰਾ ਆ ਗਿਆ। ਫਿਰ ਕਟਾਉਣੀ ਸੀ ਦਾੜ੍ਹੀ, ਵਧੀ ਪਈ ਸੀ, ਖੁਰਕ ਜਿਹੀ ਹੁੰਦੀ ਸੀ। ਮੈਂ ਚੱਲ ਚੱਲੀਏ ਪੱਪੂ ਕੋਲੇ। ਫਿਰ ਪੱਪੂ ਲਾਈ ਦੇ ਸਲੂਨ 'ਚ ਗਏ, ਲੈ ਵੀ ਉੱਥੇ ਲੱਗੀਆਂ ਪਈਆਂ ਰੌਣਕਾਂ। ਮਗਰੋਂ ਬਾਹਰ ਨਿਕਲੇ ਤੇ ਆਹ ਕੀ ਹੋਇਆ ਤੇ ਆ ਗਈ ਬਾਰਿਸ਼ ਤੇ ਮੌਸਮ ਹੋ ਗਿਆ ਠੰਡਾ। ਤੇ ਉਦੋਂ ਨੂੰ ਆ ਗਿਆ ਦੁੱਲੇ ਦਾ ਫੋਨ, ਕਹਿੰਦਾ ਬਈ ਮੌਸਮ ਠੰਡਾ। ਤੇ ਮੈਂ ਕਿਹਾ ਮੈਂ ਕੀ ਕਰਾਂ ਬਈ, ਹੁਣ ਵੇਖਦੇ ਆ। ਤੇ ਕਰਨਾ ਕੀ ਸੀ ਫਿਰ, ਉਹੀ ਹੋਇਆ ਕਾਲਾ ਪਾਣੀ, ਕਾਲਾ ਪਾਣੀ, ਕਾਲਾ ਪਾਣੀ।
ਹਾਂਜੀ ਦੋਸਤੋ, ਫਿਰ ਅੱਜ ਆਪਾਂ ਬਣਾਤਾ ਫਿਰ ਅੱਜ ਦਾ ਬਲੌਗ।
ਅੱਜ ਬੜੀ ਮਿਹਨਤ ਹੋਈ, ਬੜੇ ਭੱਜੇ ਨੱਠੇ, ਤੇ ਉਮੀਦ ਕਰਦਾ ਤੁਹਾਨੂੰ ਠੀਕ ਲੱਗੂਗਾ। ਮਿਲਦੇ ਰਿਹਾ ਕਰੋ, ਖੁਸ਼ ਰਿਹਾ ਕਰੋ ਤੇ ਇਦਾਂ ਹੀ ਇਹਨੂੰ ਸ਼ੇਅਰ ਕਰਕੇ ਤੇ ਸਪੋਰਟ ਕਰਦੇ ਰਿਹਾ ਕਰੋ। ਤੁਹਾਡਾ ਮਨੋਰੰਜਨ ਅਸੀਂ ਕਰਦੇ ਰਿਹਾ ਕਰਾਂਗੇ। ਮਿਲਦੇ ਹਾਂ ਹੁਣ ਇਸ ਤੋਂ ਬਾਅਦ ਆਪਾਂ ਅਗਲੇ ਬਲੌਗ ਤੇ।